ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ sidhu vlogs ਤੇ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦਿਨ ਹੈਗਾ ਜੀ ਸ਼ੁੱਕਰਵਾਰ ਦਾ। ਇਹ ਮੈਂ ਲਾਈ ਜਾਂਦੀ ਸੀ ਕੱਪੜਿਆਂ ਦੀਆਂ ਤਹਿਆਂ। 3 ਵੱਜ ਗਏ, ਇੰਨਾ ਟਾਈਮ ਹੋ ਗਿਆ। ਪਹਿਲਾਂ ਅੱਜ ਕੋਈ ਬਸ ਹੈ ਨਹੀਂ ਸੀ ਕੁਛ, ਵੀਡੀਓ ਕੋਈ ਨਹੀਂ ਬਣਾਈ ਹੈਗੀ ਸਵੇਰ ਦੀ ਕੰਮ ਦੀ। ਰੋਜ਼ ਰੋਜ਼ ਉਹੀ ਕੰਮ ਹੁੰਦੇ ਨੇ ਨਾ, ਫਿਰ ਐਂ ਹੁੰਦਾ ਗਾ ਵੀ ਰੋਜ਼ ਕੀ ਵੀਡੀਓ ਬਣਾਉਣੀ ਹੈਗੀ ਉਹਨਾਂ ਕੰਮਾਂ ਦੀ। ਕੱਪੜੇ ਅੱਜ ਵੀ ਮੇਰੇ ਬਹੁਤ ਹੋ ਗਏ ਸੀਗੇ। ਕਦੇ ਕਦੇ ਦੂਜੇ ਦਿਨ ਹੀ ਬਾਹਲੇ ਹੋ ਜਾਂਦੇ ਆ, ਕਦੇ ਤੀਜੇ ਦਿਨ ਧੋਨੀ ਆ ਮੈਂ। ਅੱਜ ਮੈਨੂੰ ਬਾਹਲੇ ਵੱਧ ਜਿਹੇ ਲੱਗੇ, ਫਿਰ ਮੈਂ ਅੱਜ ਕੱਲ੍ਹ ਵੀ ਧੋਤੇ ਸੀ, ਅੱਜ ਵੀ ਪਾਤੇ ਸੀਗੇ। ਇੱਕ ਤਾਂ ਇਹ ਬੈੱਡਾਂ ਵਾਲੀਆਂ ਚਾਦਰਾਂ ਤੀਜੇ ਚੌਥੇ ਦਿਨ ਹੋ ਜਾਂਦੀਆਂ ਨੇ। ਜੋਤ ਨਹੀਂ ਦੇਖਦਾ ਹੈਗਾ, ਪੈਰ ਪੂਰ ਲਿਬੜੇ ਲੁਬੜੇ ਹੀ ਲੈ ਕੇ ਚੜ ਜਾਂਦਾ, ਫਿਰ ਜ਼ਿਆਦਾ ਮੈਲੀਆਂ ਹੁੰਦੀਆਂ ਨੇ। ਕੱਪੜੇ ਤਾਂ ਬਹੁਤ ਸੀਗੇ, ਅੱਧੇ ਤਾਂ ਮੈਂ ਪਹਿਲਾਂ ਲਾ ਲਏ, ਮੈਂ ਕੈਮਰਾ ਬਾਅਦ ਚ ਲਾਇਆ। ਅੱਜ ਨਾ ਸਾਡੇ ਬੱਦਲਵਾਈ ਹੋ ਗਈ ਸੀਗੀ, 2:30 ਵਜੇ ਚਾਹ ਧਰੀ ਮੈਂ, ਸੌਂ ਗਈ ਸੀ ਪਹਿਲਾਂ ਮੈਂ ਘੰਟਾ ਕੁ, ਸਿਰ ਦਰਦ ਹੋਈ ਜਾਂਦਾ ਸੀਗਾ ਅੱਜ। ਥੋੜ੍ਹੀ ਥੋੜ੍ਹਾ ਥੋੜ੍ਹਾ ਜ਼ੁਕਾਮ ਜਿਹਾ ਵਾਂਗੂ ਸਿਰ ਜਿਹਾ, ਗੋਲੀ ਲੈ ਕੇ ਪੈ ਗਈ ਮੈਂ। 2:30 ਵਜੇ ਉੱਠੀ, ਉਹਨਾਂ ਨੇ ਬੋਲ ਮਾਰਿਆ ਵੀ ਸੰਨੀ ਪਾਵਾਂਗੇ, ਚਾਹ ਧਰ ਲਓ। ਜਦੋਂ ਮੈਂ 2:30 ਵਜੇ ਉੱਠੀ ਨਾ ਤੇ ਉਦੋਂ ਬਸ ਮੈਂ ਚਾਹ ਧਰੀ ਸੀ, ਮੋਟੀਆਂ ਮੋਟੀਆਂ ਕਣੀਆਂ ਡਿੱਗੀਆਂ ਕੋਈ ਕੋਈ, ਬਸ ਮੁੜ ਕੇ ਪਤਾ ਨਹੀਂ ਕਿੱਧਰ ਹੀ ਗਿਆ। ਹੁਣ ਤਾਂ ਪੂਰੀ ਧੁੱਪ ਕੱਢ ਲਈ, ਚਾਰ ਕੁ ਕਣੀਆਂ ਸਿੱਟ ਕੇ ਹਟ ਗਿਆ। ਇਹ ਚਾਰ ਕਣੀਆਂ ਸਿੱਟ ਕੇ ਪਤਾ ਨਹੀਂ ਕੀ ਹੋ ਗਿਆ, ਹੁਣ ਤਾਂ ਪੂਰੀ ਕਰੜੀ ਧੁੱਪ ਕੱਢ ਲਈ। ਭਾਦੋਂ ਦੀ ਧੁੱਪ ਬਹੁਤ ਭੈੜੀ ਹੁੰਦੀ ਹੈਗੀ। ਮੈਂ ਗੋਹੇ ਜਿਹੇ ਧੁੱਪੇ ਧਰੇ ਸੀਗੇ, ਉੱਥੇ ਚੁੱਲ੍ਹੇ ਕੋਲ ਹੀ ਧਰਤੇ ਸੀਗੇ। ਸਵੇਰ ਦਾ ਮੈਂ ਰੋਟੀ ਗੈਸ 'ਤੇ ਬਣਾਈ, ਧੁੱਪੇ ਧਰਤੇ ਸੀਗੇ। ਮੈਂ ਕਿਹਾ ਚੱਲ ਵੀ ਸਵੇਰੇ ਰੋਟੀ ਬਣ ਜਾਂਦੀ ਹੈ ਕਦੇ ਕਦੇ ਚੁੱਲ੍ਹੇ। ਕੱਪੜੇ ਚੱਕੀਏ ਹੁਣ, ਅੱਡੋ ਅੱਡ ਕਰੀਏ ਸਾਰੇ। ਪਹਿਲਾਂ ਧੋ ਲੈਂਦੇ ਆਂਗੇ, ਫਿਰ ਅੱਡੋ ਅੱਡ ਰੱਖਣੇ ਸਾਹਮਣੇ ਹੈ ਨਾ। ਚਲੋ ਜੀ ਫਿਰ ਇਹ ਕਰਦੀ ਸੀਗੀ ਹੁਣ ਮੈਂ ਹਰਮਨ ਦੀ ਫਰਾਕ ਤੇ ਤਰਪਾਈ। ਫਰਾਕ ਬਣਾਈ ਨੂੰ ਤਾਂ ਕਈ ਦਿਨ ਹੋ ਗਏ ਬਣਾਈ ਪਈ ਨੂੰ, ਤਰਪਾਈ ਦੀ ਘੋਲ ਹੀ ਹੋਈ ਪਈ ਸੀ ਬਸ ਰੋਜ਼। ਹੁਣ ਹੈਗੀ ਗਲੇ ਗਲੇ ਤੇ ਕਰਨੀ ਹੈਗੀ ਬਸ, ਬਾਕੀ ਤਾਂ ਸਾਰੀ ਸਿਉਣੇ ਲਾਈਆਂ ਨੇ ਸਿਲਾਈਆਂ, ਕੱਲਾ ਗਲਾ ਹੀ ਸੀਗਾ ਬਸ। ਇਹ ਛੋਟੀ ਫਰਾਕ ਬਣਾਈ ਹੈਗੀ ਪੈਂਟ ਨਾਲ ਪਾਉਣ ਵਾਸਤੇ। ਇੱਕ ਪਹਿਲਾਂ ਬਣਾਈ ਸੀਗੀ, ਇੱਕ ਇਹ, ਦੋ ਬਣਾਈਆਂ ਨੇ।
ਦਿਖਾਉਣੀ ਆ ਤਰਪਾਈ ਕਰਕੇ। ਐ ਬਣ ਗਈ ਹੈਗੀ ਇਹ ਬਸ। ਵਲ ਪਾ ਕੇ ਬਣਾਈ ਹੈ, ਚੌਰਸ ਗਲਾ ਕਰਿਆ ਹੈਗਾ। ਇਹ ਫਰਾਕ ਨਾਲ ਪਾਉਣ ਵਾਲੀ ਫਰਾਕ ਹੋਏਗੀ, ਪੈਂਟ ਨਾਲ ਪਾਉਣ ਵਾਸਤੇ। ਛੋਟੀਆਂ ਫਰਾਕਾਂ ਪਾਉਂਦੀਆਂ ਨੇ ਕੁੜੀਆਂ ਪੈਂਟਾਂ ਨਾਲ। ਇਹ ਵਲ ਪਾ ਕੇ ਕਫਾਂ ਲਾ ਕੇ ਬਾਹਾਂ ਬਣਾਈਆਂ ਨੇਗੀਆਂ। ਮੈਂ ਇੱਥੇ ਹਰਮਨ ਨੂੰ ਇਹ ਕਿਹਾ ਸੀਗਾ ਵੀ ਕਾਲੀ ਲੈਸ ਲਿਆਉਂਦੀ ਨਹੀਂ ਤਾਂ ਪਤਲੀ ਪਤਲੀ ਜੀ। ਇਹ ਕਰਾਂਗੇ ਅੱਜ ਆਪਾਂ ਤੋਰੀਆਂ ਦੀ ਸਬਜ਼ੀ ਬਣਾਵਾਂਗੇ। ਖੇਤੋਂ ਲਿਆਂਦੀਆਂ ਨੇਗੀਆਂ ਤਿੰਨ ਕੁ ਤੋਰੀਆਂ। ਥੋੜ੍ਹੀ ਸਬਜ਼ੀ ਬਹੁਤ ਹੁੰਦੀ ਸਾਨੂੰ ਤਾਂ। ਤਿੰਨ ਦੇ ਵਿੱਚ ਦੋ ਗੰਢੇ ਪਾ ਲਾਂਗੇ, ਫਿਰ ਵੀ ਦੋਨੇ ਡੰਗ ਸਰ ਜੂਗਾ, ਸਵੇਰੇ ਵੀ ਸਰ ਜੂਗਾ। ਮੌਸਮ ਅੱਜ ਫੇਰ ਖਰਾਬ ਹੋ ਗਿਆ ਸਾਡੇ ਤਾਂ। ਬੱਦਲਵਾਈ ਪੂਰੀ ਹੋ ਗਈ, ਕਣੀਆਂ ਵੀ ਇੱਕ ਵਾਰੀ ਫੇਰ ਆ ਕੇ ਹਟ ਗਈਆਂ, ਹੁਣ ਤਾਂ ਵਾਹਵਾ ਆ ਗਈਆਂ ਸੀਗੀਆਂ। ਬਰੀਕ ਬਰੀਕ ਕਣੀਆਂ ਦਾ ਛੜਾਕਾ ਜਿਹਾ। ਹਵਾ ਚੱਲੀ ਜਾਂਦੀ ਹੈ ਠੰਡੀ ਠੰਡੀ। ਉਹ ਦੇ ਪਹਾੜੀ ਕਿੱਕਰ ਜੀ ਕਿਵੇਂ ਹਿਲਦੀ ਹੈਗੀ, ਨਿੰਮ। ਪੂਰੀ ਤੇਜ਼ ਹਵਾ ਚੱਲੀ ਜਾਂਦੀ ਆ। ਰੂਬੀ, ਠੰਡ ਹੋ ਗਈ ਹੈ ਨਾ? ਠੰਡ ਹੋ ਗਈ? ਤੇਲ ਵੀ ਹੋਰ ਪਾ ਕੇ ਰੱਖਣ ਵਾਲਾ ਜੀ। 6 ਵੱਜ ਗਏ ਜੀ, ਹੁਣ ਮੈਂ ਬਣਾਉਣੀ ਹੈਗੀ ਸਬਜ਼ੀ ਤੋਰੀਆਂ ਦੀ। ਧਾਰ ਆਪਾਂ ਕੱਢ ਲਈ। ਦੁੱਧ ਮੈਂ ਢੱਕ ਕੇ ਰੱਖਤਾ, ਝੱਗ ਜੀ ਮਰ ਜਾਂਦੀ ਜਦੋਂ ਜਿਹਨੇ ਲਿਆਉਣਾ ਹੁੰਦਾ, ਉਹਨਾਂ ਦਾ ਮਿਣਨਾ ਹੁੰਦਾ ਨਾਲੇ। ਫਿਰ ਜਦੋਂ ਝੱਗੀ ਜਿਹਾ ਦੁੱਧ ਮਿਣਦੇ ਆ ਨਾ, ਘੱਟ ਘੱਟ ਘੁੱਟ ਜਾਂਦਾ ਗਾ ਅਗਲੇ ਦਾ, ਸਾਹ ਜਿਹਾ ਨਹੀਂ ਆਉਂਦਾ ਹੈਗਾ। ਤੇ ਮੈਂ ਥੋੜਾ ਝੱਗ ਬਾਹਲੀ ਉੱਠਦੀ ਹੈ, ਧਾਰ ਤੇਜ਼ ਹੋ ਜਾਂਦੀ ਥੋੜ੍ਹੀ ਜਿਹੀ। ਬਾਹਲੀ ਝੱਗ ਹੁੰਦੀ ਮੇਰੇ ਦੁੱਧ ਦੀ।
2 ਮਿੰਟ ਗੰਢੇ ਭੁੰਨਣ ਤੋਂ ਬਾਅਦ ਆਪਾਂ ਪਾ ਤੀ ਸੀ ਤੋਰੀਆਂ ਦੇ ਫਾੜੀਆਂ। ਇਹਨੂੰ ਸੇਕ ਲੱਗ ਗਿਆ। ਮਸਾਲਾ। ਸਬਜ਼ੀ ਹੌਲੀ ਹੌਲੀ ਹੋ ਗਈ, ਪਤਾ ਨਹੀਂ ਕਿਉਂ ਹੇਠੋਂ ਇਹ ਤਿਲਕਣੀ ਜਿਹੀ ਜਿਵੇਂ ਚੜਾਈ ਲੱਗੀ ਹੁੰਦੀ ਐ, ਰਹਿੰਦੀ ਹੈ, ਇਹ ਭੱਜੀ ਫਿਰਦੀ ਰਹਿੰਦੀ ਹੈ। ਪਾ ਦਿੱਤਾ ਪਾਣੀ। ਬਸ ਇਸੇ ਪਾਣੀ ਨਾਲ ਵਧੀਆ ਬਣ ਜੂਗੀ ਤਾਂ ਇੰਨੇ ਕੁ ਨਾਲ। ਤੋਰੀਆਂ ਸੌਫਟ ਹੁੰਦੀਆਂ ਨੇਗੀਆਂ, ਛੇਤੀ ਬਣਦੀਆਂ ਨੇ। ਫਿਰ ਇਹ 'ਚ ਪਾ ਦਿਆਂਗੇ ਆਪਾਂ ਦੁੱਧ। ਜਿੰਨਾ ਟਾਈਮ ਸਬਜ਼ੀ ਬਣਦੀ ਆਪਾਂ ਗੁੰਨ ਲੈਂਦੇ ਆਟਾ। ਚੱਲ ਫੇਰ 10 ਮਿੰਟ ਬਾਹਰ ਬਹਿ ਕੇ ਆਰਾਮ ਕਰ ਲਾਂਗੇ ਪੱਖੇ ਥੱਲੇ, ਫੇਰ ਰੋਟੀ ਲੱਗਾਂਗੇ। ਦੁੱਧ ਵਰਤ ਦੂੰਗੀ, ਨਾਲੇ ਆਟਾ ਗੁੰਨ ਕੇ ਝੱਗ ਮਰ ਜੂਗੀ ਇੰਨਾ ਚਿਰ। ਉਹ ਦੁੱਧ ਵਾਲਾ ਮੁੰਡਾ ਵੀ ਨਾ ਆ ਜਾਏ ਜਿਨ੍ਹਾਂ ਦਾ ਲੱਗਿਆ ਹੋਇਆ ਵਾ। ਕਾਹਲੀ ਕਾਹਲੀ ਆਪਾਂ ਆਟਾ ਗੁੰਨ ਦਿੰਦੇ ਹਾਂ, ਇਕੱਠਾ ਜਿਹਾ ਕਰ ਦਿੰਦੇ ਇੱਕ ਵਾਰੀ, ਮੁੱਕੀ ਫੇਰ ਦੇ ਲਾਂਗੇ। ਬੱਚੇ ਗਏ ਹੋਏ ਨੇਗੇ ਅੱਜ ਮੇਲਾ ਦੇਖਣ ਬੁਢਲਾਡੇ ਸ਼ਹਿਰ 'ਚ, ਜਿਹੜਾ ਵੀ ਸ਼ਾਮ ਨੂੰ 5 ਵਜੇ ਖੁੱਲ੍ਹਦਾ ਗਾ। ਜਿਹੜੇ ਸ਼ਹਿਰਾਂ 'ਚ ਮੇਲੇ ਜਿਹੇ ਲੱਗਦੇ ਹੁੰਦੇ ਆ, ਪਤਾ ਨਹੀਂ ਕੀ ਕਹਿੰਦੇ ਨੇ ਉਹਨੂੰ, ਹੋਰ ਵੀ ਕੁਛ ਨਾਂ ਲੈਂਦੇ ਨੇ ਬੱਚੇ ਤਾਂ। ਸ਼ਹਿਰਾਂ ਵਾਲੇ ਕਿਉਂ ਹਨਾ ਬਾਣੀ ਬਕਾਲ ਹੋਰ ਮੇਲਿਆਂ ਤਾਂ ਕਿਸੇ ਤੇ ਜਾਂਦੇ ਨਹੀਂ ਹੈਗੇ, ਪਿੰਡਾਂ 'ਚ ਲੱਗਦੇ ਆ ਜਿਹੜੇ, ਫਿਰ ਉਹ ਉਹਨਾਂ ਵਾਸਤੇ ਸ਼ਹਿਰਾਂ 'ਚ ਲਾਏ ਜਾਂਦੇ ਨੇਗੇ, ਆਪਣੇ ਜਵਾਕ ਤਾਂ ਰੀਸ ਕਰ ਲੈਂਦੇ ਨੇ। 2-3 ਦਿਨ ਹੋ ਗਏ ਕਹੀ ਜਾਂਦੇ ਸੀਗੇ। ਹਰਮਨ ਤੇ ਜੋਤ ਗਏ ਹੋਏ ਨੇ। ਉੱਧਰੋਂ ਗਈ ਆ ਹਰਮਨ ਦੀ ਸਹੇਲੀ ਤੇ ਉਹਦਾ ਭਰਾ, ਚਾਰੇ ਗਏ ਨੇਗੇ। ਬਸ ਅਸੀਂ ਰੋਜ਼ ਭਾਨੀ ਜਿਹੀ ਮਾਰ ਦਿੰਦੇ ਸੀ, ਕੀ ਕਰੋਗੇ, ਛੱਡ ਖਹਿੜਾ, ਕੀ ਕਰੋਗੇ, ਤੇ ਕਰੀ ਜਾਂਦੇ ਸੀ ਅਸੀਂ ਜਾਣਾ, ਅਸੀਂ ਜਾਣਾ। ਇੱਕ ਤਾਂ ਹਨਾ ਸ਼ਾਮ ਨੂੰ ਡਰ ਲੱਗਦਾ ਹੈਗਾ ਵੀ 5 ਵਜੇ ਖੁੱਲ੍ਹਦਾ, 5 ਵਜੇ ਉਹ ਗਏ ਨੇਗੇ 4:30, ਵੀ ਚੱਲ ਕਹਿੰਦੇ ਉਦੋਂ ਪਹੁੰਚ ਜਾਂਗੇ।
ਲਓ ਜੀ, ਆਟਾ ਮੈਂ ਗੁੰਨ ਲਿਆ, ਇਕੱਠਾ ਜਿਹਾ ਕਰਤਾ, ਇੱਕ ਵਾਰੀ ਫੇਰ ਦੇ ਲੂੰਗੀ। ਹੁਣ ਵਰਤਦੇ ਮੈਂ ਦੁੱਧ। ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਜੇ ਤਾਂ ਜਵਾਕ ਵੀਡੀਓ ਬਣਾ ਲਏ ਤਾਂ ਆਪਾਂ ਮੇਲੇ ਦੀ ਵੀਡੀਓ ਵੀ ਤੁਹਾਡੇ ਨਾਲ ਵਿੱਚ ਸ਼ੇਅਰ ਕਰਾਂਗੇ, ਨਹੀਂ ਜੀ ਵੀਡੀਓ ਦਾ ਇੱਥੇ ਹੀ ਐਂਡ ਹੈ। ਆਪਣੇ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਵੀਡੀਓ ਚੰਗੀ ਲੱਗੀ ਫਿਰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਸਬਸਕ੍ਰਾਈਬ ਕਰੋ ਚੈਨਲ ਨੂੰ ਭੈਣ ਭਰਾ, ਆਪਣੇ ਸਬਸਕ੍ਰਾਈਬ ਵੱਧ ਜਾਣ ਜੀ, ਤੁਹਾਡੀ ਸਪੋਰਟ ਨਾਲ ਹੀ ਅੱਗੇ ਜਾਣਾ ਗਾ ਆਪਾਂ। ਲਓ ਜੀ, ਆਟੇ ਵਾਲੇ ਹੱਥ ਨਾਲ ਉੱਧਰ ਧੋ ਲਈ ਹੁਣ ਸ਼ੰਕ 'ਚ। ਲਓ ਜੀ, ਸਬਜ਼ੀ ਆਪਣੀ ਬਣ ਗਈ। ਪਾਤਾ ਆਪਾਂ ਦੁੱਧ, ਪਾ ਦਾਂਗੇ ਮਲਾਈ। ਇੱਕ ਤਾਂ ਤੋਰੀਆਂ ਘਰ ਦੀਆਂ, ਆਪਦੇ ਖੇਤ ਦੀਆਂ, ਇੱਕ ਦੁੱਧ ਤੇ ਮਲਾਈ ਸਬਜ਼ੀ 'ਚ ਬਹੁਤ ਟੇਸਟੀ ਬਣਦੀ ਹੈ। ਬਸ ਇੱਕ ਘਾਟ ਰਹਿ ਗਈ, ਅੱਜ ਹਰੀਆਂ ਮਿਰਚਾਂ ਨਹੀਂ ਸੀਗੀਆਂ, ਮਿਰਚਾਂ ਲਾਲ ਹੀ ਪਾਈਆਂ ਨੇ ਮੈਂ। ਹਰੀਆਂ ਮਿਰਚਾਂ ਹੈ ਨਹੀਂ ਸੀ ਅੱਜ ਘਰੇ। ਬਹੁਤ ਸੋਹਣਾ ਕਲਰ ਆਇਆ ਹਜੇ ਵੀ। ਚਲੋ ਜੀ, ਸਬਜ਼ੀ ਵੀ ਆਪਣੀ ਬਣ ਗਈ। ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। 10 ਕੁ ਮਿੰਟ ਠਹਿਰ ਕੇ ਰੋਟੀ ਲੱਗਾਂਗੇ। 10 ਮਿੰਟ ਪਹਿਲਾਂ ਬਾਹਰ ਹਵਾ ਲਿਆਈਏ। ਦੁੱਧ ਨੂੰ ਵੀ ਉਬਾਲੀ ਆ ਗਈ। ਅੱਜ ਦੁੱਧ ਮੈਂ ਕੱਚਾ ਹੀ ਪਾਇਆ ਗਾ, ਬਾਹਰ ਕੱਢ ਲਈ ਸੀਗੀ। ਚਲੋ ਜੀ, ਬਣ ਗਈ ਸਬਜ਼ੀ। ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਜੇ ਵੀਡੀਓ ਚੰਗੀ ਲੱਗਦੀ ਹੁੰਦੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗਦੀ ਹੁੰਦੀ ਆ। ਵੀਡੀਓ ਅੱਗੇ ਵੀ ਸ਼ੇਅਰ ਕਰ ਦਿਆ ਕਰੋ। ਧੰਨਵਾਦ ਜੀ।